ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਾਰੇ ਇੱਥੇ ਸਾਡੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹਾਦਤ ਵਰੇ ਗੰਢ ਨੂੰ ਯਾਦ ਕਰਨ ਲਈ ਇਕੱਠੇ ਹੋਏ ਹਾਂ ਸਾਡੇ ਗੁਰੂ ਸਾਹਿਬ ਦਾ ਜੀਵਨ ਸਾਨੂੰ ਦੱਸਦਾ ਹੈ ਕਿ ਸੱਚ ਅਤੇ ਹਿੰਮਤ ਸਭ ਤੋਂ ਵੱਡੀ ਤਾਕਤ ਹੁੰਦੀ ਹੈ ਇਹ ਤਾਕਤ ਸਾਨੂੰ ਗੁਰੂ ਸਾਹਿਬ ਦੇ ਜੀਵਨ ਦੇ ਨਾਲ-ਨਾਲ ਉਹਨਾਂ ਦੀ ਗੁਰਬਾਣੀ ਚੋ ਵੀ ਮਿਲਦੀ ਹੈ ਇਸੇ ਕਰਕੇ ਗੁਰੂ ਸਾਹਿਬ ਫਰਮਾਉਂਦੇ ਨੇ ਯਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨਾ ਕੋਏ ਕਹੋ ਨਾਨਕ ਸੁਨ ਰਹਿ ਮਨਾ ਹਰ ਭਾਵੇਂ ਸੋ ਹੋਏ ਭਾਵ ਸਾਡੀ ਜ਼ਿੰਦਗੀ ਦੇ ਵਿੱਚ ਹਰ ਹਾਲਤ ਸੁਖ ਹੋਵੇ ਜਾਂ ਦੁੱਖ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੁੰਦੀ ਹੈ ਇਹੀ ਰਜ਼ਾ ਹਿੰਮਤ ਦਾ ਰਾਹ ਬਣਦੀ ਹੈ ਐਸੇ ਕਰਕੇ ਮਨ ਨੂੰ ਮਜ਼ਬੂਤ ਰੱਖਣਾ ਚਾਹੀਦਾ ਹੈ ਡਰਨਾ ਨਹੀਂ ਸਹਿਮਣਾ ਨੇ ਸਗੋਂ ਜੋ ਹੋਇਆ ਹੈ ਉਸ ਦੇ ਵਿੱਚ ਕੋਈ ਡੂੰਗੀ ਸਮਝ ਲੱਭਣ ਦੀ ਕੋਸ਼ਿਸ਼ ਕਰਨੀ ਹੈ ਗੁਰੂ ਸਾਹਿਬ ਦੀ ਮਹਾਨ ਕੁਰਬਾਨੀ ਸਾਡੇ ਸਾਰਿਆਂ ਲਈ ਇੱਕ ਸਿੱਖਣ ਦਾ ਸਬਬ ਹੈ ਗੁਰੂ ਸਾਹਿਬ ਨੇ ਆਪਣਾ ਜੀਵਨ ਕਿਸੇ ਨਿੱਜੀ ਕਾਰਨ ਲਈ ਨਹੀਂ ਆਪਣੇ ਪਰਿਵਾਰ ਲਈ ਨਹੀਂ ਆਪਦੀ ਕੌਮ ਲਈ ਨਹੀਂ ਬਲਕਿ ਸਾਰੇ ਧਰਮਾਂ ਅਤੇ ਸਾਰੀ ਮਨੁੱਖਤਾ ਲਈ ਸਮਰਪਿਤ ਕੀਤੀ ਜਨ ਕਸ਼ਮੀਰ ਦੇ ਬੇਬਸ ਲੋਕ ਗੁਰੂ ਸਾਹਿਬ ਕੋਲ ਆਪਣੇ ਧਰਮ ਦੀ ਰੱਖਿਆ ਲਈ ਆਏ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜੇ ਮੇਰਾ ਸਿਰ ਲੈ ਕੇ ਇਹਨਾਂ ਦਾ ਧਰਮ ਬਚ ਸਕਦਾ ਹੈ ਤਾਂ ਇਹ ਕੁਰਬਾਨੀ ਵੀ ਥੋੜੀ ਹੈ ਧਰਮ ਪਰਵਰਤਨ ਦੇ ਦਬਾਅ ਅਤੇ ਜ਼ੁਲਮ ਦੇ باوجود ਗੁਰੂ ਸਾਹਿਬ ਅਟੱਲ ਰਹਿ ਕੇ ਕਹਿੰਦੇ ਨੇ ਕਿ ਧਰਮ ਜ਼ਬਰਨ ਨਹੀਂ ਬਦਲਿਆ ਜਾ ਸਕਦਾ ਅਤੇ ਇਸੇ ਦੇ ਚਲਦੇ ਹਾਂ 1675 ਵਿੱਚ ਦਿੱਲੀ ਦੇ ਚਾਂਦਨੀ ਚੌਂਕ 'ਚ ਗੁਰੂ ਸਾਹਿਬ ਦਾ ਸ਼ਹੀਦ ਕੁਰਬਾਨ ਕਰ ਦਿੱਤਾ ਜਾਂਦਾ ਹੈ ਇਸਹਾ ਹਾਦਸੇ ਸਾਰੀ ਦੁਨੀਆ ਦੇ ਲਈ ਧਾਰਮਿਕ ਆਜ਼ਾਦੀ ਦੀ ਮਿਸਾਲ ਬਣੀ ਅੱਜ ਅਸੀਂ ਫਰੀडम ਆਫ ਸਪੀਚ ਦੀ ਗੱਲ ਕਰਦੇ ਆਂ ਅੱਜ ਅਸੀਂ ਫਰੀडम ਆਫ ਫੇਥ ਲਈ ਸੜਕਾਂ ਦੇ ਉੱਤੇ ਉਤਰ ਜਾਂਦੇ ਆਂ ਅੱਜ ਫਲਸਤੀਨ ਦਾ ਦੁੱਖ ਸਾਡੇ ਸਮਿਆਂ ਦੀ ਹੋਣੀ ਹੈ ਪਰ ਸਾਡੇ ਗੁਰੂ ਸਾਹਿਬ ਸਾਨੂੰ ਇਸ ਮਸਲੇ ਦਾ ਹੱਲ 350 ਸਾਲ ਪਹਿਲਾਂ ਦੇ ਗਏ ਸੀ ਸਾਡੇ ਬੱਚਿਆਂ ਨੇ ਸਿੱਖਿਆ ਅਸੀਂ ਇੱਥੇ ਸਾਰੇ ਬੱਚੇ ਬੈਠੇ ਹਾਂ ਸਾਡੇ ਲਈ ਸਮਝਣ ਵਾਲੀ ਗੱਲ ਇਹ ਹੈ ਕਿ ਸਾਡੇ ਗੁਰੂ ਸਾਹਿਬ ਦੀ ਸਿੱਖਿਆ ਸਾਡੇ ਰੋਜ਼ਾਨਾ ਜੀਵਨ ਤੇ ਵੀ ਲਾਗੂ ਹੁੰਦੀ ਹੈ ਜਿਵੇਂ ਸਹੀ ਗੱਲ ਤੇ ਖੜੇ ਰਹੋ ਕਿਸੇ ਤੋਂ ਡਰੋ ਨਾ ਕਮਜ਼ੋਰ ਨਾਲ ਖੜੋ ਸੱਚ ਬੋਲੋ ਸੱਚ ਜੀਓ ਅਤੇ ਸਭ ਤੋਂ ਵੱਡੀ ਗੱਲ ਹਉਮੈ ਯਾਨੀ ਈਗੋ ਨੂੰ ਛੱਡੋ ਇਹ ਗੱਲਾਂ ਅਸੀਂ ਆਪਣੇ ਸਕੂਲ ਘਰ ਦੋਸਤਾਂ ਅਤੇ ਆਪਣੀ ਹਰ ਕੰਮ ਦੇ ਵਿੱਚ ਅਪਣਾ ਸਕਦੇ ਹਾਂ ਸ਼ਾਇਦ ਇਸ ਨਾਲ ਸਾਨੂੰ ਸਦਾ ਮਾਣ ਮਤਾ ਅਹਿਸਾਸ ਹੁੰਦਾ ਰਹੇ ਗੁਰੂ ਸਾਹਿਬ ਦਾ ਇੱਕ ਹੋਰ ਮਹਾਨ ਸ਼ਲੋਕ ਹੈ ਕੋ ਪ੍ਰਾਣੀ ਹੋਮੇ ਤਜੀ ਕਰਤਾ ਰਾਮ ਪਛਾਨ ਕਹੋ ਨਾਨਕ ਬਹੁ ਮੁਖਤ ਨਰ ਇਹ ਮਨ ਸਾਚੀ ਮਾਨ ਭਾਵ ਗੁਰੂ ਸਾਹਿਬ ਕਹਿੰਦੇ ਨੇ ਕਿ ਜੋ ਮਨੁੱਖ ਆਪਣੇ ਹੋਮੇ ਹੰਕਾਰ ਨੂੰ ਛੱਡ ਕੇ ਸੱਚੇ ਕਰਤਾਰ ਨੂੰ ਪਛਾਣ ਲੈਂਦਾ ਹੈ ਅਸਲ ਦੇ ਵਿੱਚ ਉਹੀ ਮੁਕਤ ਹੁੰਦਾ ਹੈ ਇਹ ਸ਼ਲੋਕ ਸਾਨੂੰ ਸਿਖਾਉਂਦਾ ਹੈ ਕਿ ਮਾਨ ਜਿ ਹੰਕਾਰ ਨੂੰ ਛੱਡ ਕੇ ਨਿਮਰਤਾ ਅਤੇ ਸੱਚ ਰਾਹੀ ਹੀ ਸਾਡੀ ਜ਼ਿੰਦਗੀ ਸੋਹਣੀ ਬਣਦੀ ਹੈ ਗੁਰੂ ਸਾਹਿਬ ਦੀ ਸ਼ਹਾਦਤ ਸਾਨੂੰ ਸਿਖਾਉਂਦੀ ਹੈ ਕਿ ਸੱਚ ਦੀ ਰੱਖਿਆ ਹੀ ਸਭ ਤੋਂ ਵੱਡੀ ਸੇਵਾ ਹੈ ਇਹ ਸੇਵਾ ਸਾਡੇ ਰਾਹ ਰੋਸ਼ਨ ਕਰਦੀ ਹੈ ਇਹ ਰਾਹ ਦੇ ਵਿੱਚ ਨਿਮਰਤਾ ਸੱਚ ਹਿੰਮਤ ਇਹ ਸਾਰੇ ਸਾਡੇ ਭਾਈਵਾਲ ਨੇ ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਹਨਾਂ ਗੱਲਾਂ ਨੂੰ ਆਪਣੇ ਰੋਜ਼ਾਨਾ ਜੀਵਨ ਤੇ ਲਾਗੂ ਕਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ